ਜੁਗੋ ਜੁਗ ਅਟਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਦਾ ਥਿਰ ਰਹਿਣ ਵਾਲਾ ਮੇਰਾ ਮਾਲਕ, ਉਹਦੀ ਵਡਿਆਈ ਗੁਰੂ ਪਿਆਰਿਓ ਹਮੇਸ਼ਾ ਹੀ ਹੁੰਦੀ ਰਹਿਣੀ ਹੈ। ਔਰ ਇੱਥੇ ਬਸ ਨਹੀਂ ਹੈ, ਜੋ ਉਹਦੇ ਵਿੱਚ ਸਮਾ ਗਏ, ਜੋ ਅਵਤਾਰੀ ਪੁਰਖ ਦਸ ਪਾਤਸ਼ਾਹਾਂ ਦੀ ਜਗਦੀ ਜੋਤ ਹੈ, ਭਗਤ ਭਗਤ ਜਨ ਨੇ, ਭੱਟ ਹੈ, ਗੁਰਸਿੱਖ ਪਿਆਰੇ ਨੇ, ਜਿਨ੍ਹਾਂ ਨੇ ਉਸ ਮਾਲਕ ਦੀ ਵਡਿਆਈ ਕੀਤੀ ਹੈ, ਉਹ ਉਸ ਮਾਲਕ ਦੇ ਵਿੱਚ ਸਮਾ ਗਏ ਔਰ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਫਿਰ ਉਹਨਾਂ ਨੂੰ ਵਡਿਆਈ ਦਿੱਤੀ ਹੈ, ਉਹਨਾਂ ਨੂੰ ਵਡਿਆਈ ਦਿੱਤੀ ਹੈ। ਹੁਣ ਉਹ ਕਿਸ ਤਰ੍ਹਾਂ ਕਿਵੇਂ ਵਡਿਆਈ ਦਿੰਦਾ ਮੇਰਾ ਮਾਲਕ? ਆਪਾਂ ਗੁਰੂ ਪਿਆਰਿਓ 10 ਪਹਿਲੀ ਪਾਤਸ਼ਾਹੀ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਆਪਾਂ ਗੁਰਪੁਰਬ ਮਨਾਉਂਦੇ ਹਾਂ, ਯਾਦ ਕਰਦੇ ਹਾਂ ਉਹਨਾਂ ਨੂੰ। ਉਹਨਾਂ ਦੇ ਜੋ ਅਵਤਾਰ ਪੁਰਖ ਨੇ, ਉਹ ਅਵਤਾਰੀ ਦਿਹਾੜੇ ਨੇ, ਜੋ ਅਵਤਾਰ ਦਿਨ ਆਉਂਦੇ ਨੇ, ਆਪਾਂ ਉਹਨਾਂ ਨੂੰ ਮਨਾਉਂਦੇ ਹਾਂ। ਨਾਲ ਹੀ ਜੋ ਭਗਤਾਂ ਦੇ ਆਉਂਦੇ ਉਹਨਾਂ ਨੂੰ ਮਨਾਉਂਦੇ ਹਾਂ। ਭਾਵ ਮੇਰਾ ਮਾਲਕ ਫਿਰ ਬਰਾਬਰ ਦਾ ਦਰਜਾ ਦਿੰਦਾ ਹੈ, ਕਿਉਂਕਿ ਫਿਰ ਜਿਹੜੇ ਉਹਦੇ ਵਿੱਚ ਸਮਾ ਜਾਂਦੇ ਨੇ ਉਹਨਾਂ ਵਿੱਚ ਕੋਈ ਭੇਦ ਨਹੀਂ ਰਹਿੰਦਾ, ਉਹਨਾਂ ਵਿੱਚ ਕੋਈ ਫਰਕ ਨਹੀਂ ਹੈ। ਇਸੇ ਕਰਕੇ ਆਪਾਂ ਵੀ ਸਮਝਣ ਦੀ ਕੋਸ਼ਿਸ਼ ਕਰੀਏ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀਆਂ ਵਡਿਆਈਆਂ ਕਰੀਏ, ਕਿਉਂਕਿ ਵਡਿਆਈ ਤੋਂ ਇਲਾਵਾ, ਸਿਫਤ ਤੋਂ ਇਲਾਵਾ ਹੋਰ ਆਪਾਂ ਕੁਛ ਨਾ ਕਰੀਏ। ਹੋਰ ਕੁਛ ਦਾ ਭਾਵ ਜਿਸ ਤਰ੍ਹਾਂ ਆਪਾਂ ਗੁਰੂ ਘਰਾਂ ਦੇ ਵਿੱਚ ਪ੍ਰਚਾਰ ਕਰਦੇ ਹਾਂ ਜਾਂ ਕਥਾ ਕਰਦਾ ਹੈ ਕੋਈ ਗੁਰੂ ਪਿਆਰਾ, ਜਾਂ ਕੀਰਤਨ ਕਰਦਾ ਹੈ, ਜਾਂ ਫਿਰ ਬਾਣੀ ਪੜ੍ਹਦੇ ਹਾਂ ਆਪਾਂ, ਇਹ ਗੁਰੂ ਤੋਂ ਇਲਾਵਾ ਕਿਸੇ ਦੀ ਹੋਰ ਦੀ ਵਡਿਆਈ ਨਹੀਂ ਕਰਨੀ ਆਪਾਂ, ਹੋਰ ਦੀ ਵਡਿਆਈ ਨਹੀਂ ਕਰਨੀ। ਇੱਥੇ ਗੁਰੂ ਸਾਹਿਬ ਆਪਾਂ ਨੂੰ ਫਰਮਾਨ ਵੀ ਕਰਦੇ ਨੇ ਕਿ ਉਸਤਤ ਨਿੰਦਾ ਦੋਹੋਂ ਤਿਆਗੋ, ਖੋਜੋ ਪਦ ਨਿਰਵਾਣਾ। ਕਹਿੰਦਾ ਜਿੰਨਾ ਚਿਰ ਤੂੰ ਦੁਨਿਆਵੀ ਕਿਸੇ ਪੁਰਖ ਦੀ ਵਡਿਆਈ ਕਰੇਂਗਾ, ਉੱਥੋਂ ਮਿਲਣਾ ਤੈਨੂੰ ਕੁਛ ਨਹੀਂ ਹੈ। ਉੱਥੋਂ ਮਿਲਣਾ ਗੁਰੂ ਪਿਆਰੇ, ਉੱਥੋਂ ਕੁਛ ਨਹੀਂ ਆਪਾਂ ਨੂੰ। ਪੰਜ ਸੱਤ ਜਾਣੇ ਚੰਗਾ ਕਹਿਣਗੇ ਔਰ 10 20 ਮੰਦਾ ਕਹਿਣਗੇ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਇਹ ਤੋਂ ਚੰਗਾ ਭਲਿਆ ਤੂੰ ਉਸ ਮਾਲਕ ਦੀ ਵਡਿਆਈ ਕਰ, ਓਨਾ ਚਿਰ ਤੂੰ ਉਹ ਰਸਤੇ ਨੂੰ ਖੋਜ ਲੈ, ਉਸ ਰਸਤੇ ਨੂੰ ਖੋਜ ਲੈ ਜਿਹੜੇ ਰਸਤੇ ਤੇ ਚੱਲ ਕੇ ਤੈਂ ਆਪਣੇ ਘਰ ਜਾਣਾ ਹੈ, ਆਪਾਂ ਆਪਣੇ ਘਰ ਜਾਣਾ ਹੈ, ਉਸ ਰਸਤੇ ਨੂੰ ਖੋਜ ਲੈ। ਆਹ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਸਤਤ ਨਿੰਦਾ ਦੋਹ ਤਿਆਗੋ, ਖੋਜੋ ਪਦ ਨਿਰਵਾਣਾ। ਓਨਾ ਚਿਰ ਤੂੰ ਮਾਲਕ ਦੀ ਵਡਿਆਈ ਕਰ ਲੈ, ਰਸਤਾ ਖੋਜ ਲੈ ਜਿਹੜੇ ਰਸਤੇ ਤੇ ਚੱਲ ਕੇ ਭਲਿਆ ਤੈਂ ਜਾਣਾ ਹੈ। ਤਾਂ ਗੁਰੂ ਪਿਆਰਿਓ, ਫਿਰ ਸਾਡਾ ਇਹ ਹੱਕ ਬਣਦਾ ਹੈ ਕਿ ਆਪਾਂ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਕਰੀਏ। ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਆਹ ਆਪਾਂ ਕੰਮ ਕਰੀਏ, ਆਹ ਆਪਾਂ ਕੰਮ ਕਰੀਏ। ਅਗਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਹ ਬੇਅੰਤ ਮੇਰਾ ਮਾਲਕ, ਉਹ ਸਾਰੀਆਂ ਤਾਕਤਾਂ ਦਾ, ਜਿੰਨੀਆਂ ਤਾਕਤਾਂ ਉਹਦੇ ਕੋਲ, ਸਾਰੀਆਂ ਤਾਕਤਾਂ ਨੇ ਗੁਰੂ ਪਿਆਰਿਓ, ਤਾਕਤਾਂ ਦਾ ਮਾਲਕ ਹੈ, ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਆਪਾਂ ਉਹਦੀ ਵਡਿਆਈ ਕਰ ਸਕਦੇ ਹਾਂ। ਜੇ ਆਪਾਂ ਉਹਦਾ ਬਿਆਨ ਕਰੀਏ, ਉਹਨੂੰ ਬਿਆਨ ਕਰਕੇ ਉਹਨੂੰ ਲੱਭਣ ਦੀ ਕੋਸ਼ਿਸ਼ ਕਰੀਏ, ਆਪਾਂ ਨਹੀਂ ਲੱਭ ਸਕਦੇ। ਭਲੇ ਸਾਰਾ ਸੰਸਾਰ ਭੱਜ ਦੌੜ ਲਾਈ ਆ ਲੱਭਣ ਵਾਸਤੇ, ਪਰ ਨਹੀਂ ਲੱਭ ਸਕਦੇ। ਫਿਰ ਕਿਵੇਂ ਮਿਲੂਗਾ ਭਾਈ? ਗੁਰੂ ਪਿਆਰਿਓ, ਫਿਰ ਮੇਰਾ ਮਾਲਕ ਸਾਨੂੰ ਆਪ ਆ ਕੇ ਮਿਲੇਗਾ। ਉਹ ਕਿਵੇਂ ਮਿਲੇਗਾ? ਜਦੋਂ ਅਸੀਂ ਇਕਾਂਤ ਸ਼ਾਂਤੀ ਵਾਲਾ ਜੋ ਮਾਹੌਲ ਬਣਾ ਕਰਕੇ ਅੰਦਰ ਸਾਡਾ ਮਨ ਦਾ ਟਿਕਿਆ ਹੋ ਗਿਆ, ਜਦੋਂ ਅਸੀਂ ਚੌਂਕੜਾ ਲਾ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠ ਕੇ ਜਦੋਂ ਮੇਰੇ ਮਾਲਕ ਦੀ ਸਿਫਤ ਕਰਾਂਗੇ, ਵਡਿਆਈ ਕਰਾਂਗੇ, ਤਾਂ ਉਹਨੇ ਮੇਰੇ ਮਾਲਕ ਨੇ ਸਾਨੂੰ ਖੋਜਣਾ ਹੈ, ਸਾਡੀ ਭਾਲ ਕਰਨੀ ਹੈ। ਪਰ ਉਹਨੂੰ ਤਾਂ ਉਹਦੀ ਨਜ਼ਰ ਦੇ ਵਿੱਚ ਤਾਂ ਹੈ, ਫਿਰ ਉਹਨੇ ਸਾਡੇ ਕੋਲ ਆਉਣਾ ਹੈ। ਜਦੋਂ ਅਸੀਂ ਮੁਖ ਤੋਂ ਉਚਾਰਾਂਗੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਜਦੋਂ ਅਸੀਂ ਮਾਲਕ ਦੀ ਵਡਿਆਈ ਕਰਾਂਗੇ, ਇਹ ਕਿਹਾ ਵਾਹ ਹੈ, ਵਾਹਿਗੁਰੂ। ਕਿਉਂ ਵਾਹ ਕਿਉਂ ਕਹਿ ਰਿਹਾ? ਉਹਨੂੰ ਆਪਣਾ ਹੱਕ ਬਣਦਾ ਕਹਿਣ ਦਾ ਗੁਰੂ ਪਿਆਰਿਓ, ਕਿਉਂਕਿ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਨੇ ਸਾਨੂੰ 84 ਲੱਖ ਜੂਨੀਆਂ ਚੋਂ ਕੱਢ ਕੇ ਇੱਕ ਇਨਸਾਨ ਬਣਾਤਾ, ਸਾਨੂੰ ਉੱਚੀ ਪਦਵੀ ਦੇਤੀ, ਉੱਚੀ ਪਦਵੀ ਦੇਤੀ। ਇਹਨਾਂ 84 ਲੱਖ ਜੂਨੀਆਂ ਚੋਂ ਇਸ ਬੰਦੇ ਨੂੰ ਇੱਕ ਉੱਚੀ ਪਦਵੀ ਦੇਤੀ, ਇੱਕ ਮੌਕਾ ਦੇਤਾ, ਇੱਕ ਵਾਰੀ ਦੇਤੀ। ਤਾਂ ਅਸੀਂ ਉਹਦੀ ਵਡਿਆਈ ਕਰ ਸਕਦੇ ਹਾਂ। ਅਸੀਂ ਕਹਿ ਦਿੰਦੇ ਹਾਂ ਵਾਹ ਮੇਰੇ ਮਾਲਕਾ ਤੇਰਾ ਸ਼ੁਕਰ ਹੈ। ਇਸੇ ਕਰਕੇ ਆਪਾਂ ਕੀ ਕਰਨਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਆਪਾਂ ਉਹਦੀ ਵਡਿਆਈ ਕਰਨੀ ਆ। ਪੰਕਤੀ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ, ਤੂੰ ਪਾਰ ਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹੇ ਨਾ ਜਾਈ। ਤੂੰ ਬੇਅੰਤ ਹੈ ਮੇਰਾ ਮਾਲਕਾ, ਤੇਰਾ ਤਾਕਤਾਂ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਕਿੰਨੀਆਂ ਵੱਡੀਆਂ ਤੇਰੇ ਕੋਲ ਤਾਕਤਾਂ ਨੇ। ਤੈਂ ਕਿਸੇ ਤੋਂ ਸਲਾਹ ਨਹੀਂ ਲੈਣੀ, ਕਿਸੇ ਦਾ ਸਲਾਹ ਮਸ਼ਵਰਾ ਨਹੀਂ ਕਰਾਉਣਾ ਕਿਸੇ ਤੋਂ ਕਿ ਮੈਂ ਆਹ ਕੰਮ ਕਰਨ ਲੱਗਾ ਹਾਂ। ਉਹ ਸਾਰਾ ਕਰਤਾ ਧਰਤਾ ਤੂੰ ਹੀ ਮੇਰੇ ਮਾਲਕਾ ਆਪ ਹੀ ਹੈ। ਇਹ ਸਾਨੂੰ ਅੱਜ ਮੁੱਖ ਵਾਕ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਨਾਲ ਹੀ ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਮੇਰੇ ਮਾਲਕ, ਤੇਰੀ ਵਡਿਆਈ ਸਦਾ ਹੀ ਰਹਿਣ ਵਾਲੀ ਹੈ, ਇਹਨੂੰ ਕੋਈ ਮਿਟਾ ਨਹੀਂ ਸਕਦਾ, ਹੋਰ ਕੋਈ ਹਸਤੀ ਹੈ ਹੀ ਨਹੀਂ, ਹੋਰ ਇਹ ਤੋਂ ਵੱਡੀ ਕੋਈ ਤਾਕਤ ਨਹੀਂ ਹੈ, ਤੇਥੋਂ ਵੱਡੀ ਹੋਰ ਕੋਈ ਤਾਕਤ ਨਹੀਂ ਹੈ ਜਿਹੜੀ ਤੇਰੀ ਵਡਿਆਈ ਨੂੰ ਕੋਈ ਮਿਟਾ ਦੇ। ਪਰ ਜਿਨ੍ਹਾਂ ਮਨੁੱਖਾਂ ਦੇ ਮਨ ਦੇ ਵਿੱਚ ਤੂੰ ਵਡਿਆਈ ਵਸਾ ਦਿੰਦਾ ਹੈ, ਹੁਣ ਵਡਿਆਈ ਵਸਾਉਣ ਦਾ ਮਤਲਬ ਜਿਹੜੇ ਭਗਤੀ ਕਰਨ ਲਾ ਦਿੰਦਾ, ਜਿਹੜੇ ਮਨੁੱਖਾਂ ਨੂੰ, ਜਿਹੜੇ ਜੀਵਾਂ ਨੂੰ ਤੂੰ ਭਗਤੀ ਦੀ ਦਾਤ ਦੇ ਦਿੰਦਾ ਹੈ, ਭਗਤੀ ਦੀ ਦਾਤ ਦੇ ਦੇਣਾ ਹੈ, ਉਹ ਤੇਰੀ ਸਦਾ ਹੀ ਸਿਫਤ ਸਲਾਹ ਕਰਦੇ ਰਹਿੰਦੇ ਨੇ। ਉਹ ਉੱਠਦੇ, ਬਹਿੰਦੇ, ਸੌਂਦੇ, ਕੰਮ ਧੰਦੇ ਕਰਦੇ ਹੋਇਆਂ, ਪਰਿਵਾਰਾਂ ਨੂੰ ਪਾਲਦੇ ਹੋਇਆਂ ਉਹ ਤੇਰੀ ਵਡਿਆਈ ਹਮੇਸ਼ਾ ਹੀ ਕਰਦੇ ਰਹਿੰਦੇ ਨੇ। ਪਰ ਕੌਣ? ਉਹ ਮਨੁੱਖ ਕਰਦੇ ਨੇ ਜਿਨ੍ਹਾਂ ਦੇ ਸਿਰ ਤੇ ਤੂੰ ਮਿਹਰ ਭਰਿਆ ਹੱਥ ਰੱਖਦੇ ਜਾਂ ਤੇਰੀ ਨਜ਼ਰ ਦੇ ਵਿੱਚ ਆ ਜਾਣ। ਇਸੇ ਕਰਕੇ ਪੰਕਤੀ ਦਾ ਫਰਮਾਨ ਹੈ, ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੋਇ। ਜੇ ਅਸੀਂ ਉਹਦੀ ਨਜ਼ਰ ਦੇ ਵਿੱਚ ਨਹੀਂ ਆਏ, ਉਹਦੇ ਕੈਮਰੇ ਦੇ ਵਿੱਚ ਨਹੀਂ ਆਏ, ਤਾਂ ਫਿਰ ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ, ਫਿਰ ਅਸੀਂ ਜਮਾਂ ਦੇ ਧੱਕੇ ਖਾਵਾਂਗੇ। ਇਸੇ ਕਰਕੇ ਅਸੀਂ ਉਸ ਮਾਲਕ ਦੀ ਵਡਿਆਈ ਕਰੀਏ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਸੱਚੀ ਤੇਰੀ ਵਡਿਆਈ ਜਾਂ ਕੋ ਤੁਧ ਮਨ ਵਸਾਈ, ਸਦਾ ਤੇਰੇ ਗੁਣ ਗਾਹੇ। ਜੋ ਆਪਾਂ ਵਿਚਾਰ ਕੀਤੀ ਹੈ ਕਿ ਇਹ ਮਾਲਕਾ ਤੂੰ ਜਿਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ, ਉਹੀ ਤੇਰੀ ਵਡਿਆਈ ਕਰ ਸਕਦਾ ਹੈ, ਉਹੀ ਮਨੁੱਖ ਤੇਰੀ ਬਾਣੀ ਸੁਣ ਸਕਦਾ ਹੈ ਔਰ ਸੁਣ ਕੇ ਮੰਨਣ ਦੀ ਕੋਸ਼ਿਸ਼ ਕਰ ਸਕਦਾ ਹੈ, ਜਿਹਤੇ ਤੂੰ ਮਿਹਰ ਭਰਿਆ ਹੱਥ ਰੱਖੇ। ਜਿਹਦੇ ਆਪਾਂ ਇਉਂ ਕਹਿ ਲਈਏ ਪੂਰਬਲੇ ਕਰਮ ਜਾਗ ਪਏ ਨੂੰ, ਪਿਛਲੇ ਕਰਮ ਉਹਦੇ ਜਾਗ ਪਏ ਨੂੰ। ਤਾਂ ਗੁਰੂ ਪਿਆਰਿਓ, ਫਿਰ ਉਸ ਟਾਈਮ ਹੀ ਮੇਰਾ ਮਾਲਕ ਕਿਰਪਾ ਕਰਦਾ ਹੈ ਤੇ ਉਸ ਟਾਈਮ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ ਹੈ। ਫਿਰ ਉਹੀ ਮਨੁੱਖ ਉਹਦੇ ਗੀਤ ਗਾ ਸਕਦਾ ਹੈ। ਗੁਰੂ ਪਿਆਰਿਓ, ਆਹ ਗੀਤ ਹੈ ਜਿਹੜੇ ਆਪਾਂ ਸਿਫਤ ਸਲਾਹ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਇਹ ਮੇਰੇ ਮਾਲਕ ਦੀ ਵਡਿਆਈ ਹੈ। ਤੇ ਉਹੀ ਮਨੁੱਖ ਮੇਰੇ ਮਾਲਕ ਨੂੰ ਚੰਗਾ ਲੱਗਦਾ ਹੈ, ਉਹੀ ਮਨੁੱਖ ਚੰਗਾ ਲੱਗਦਾ ਹੈ। ਕਿਹੜਾ? ਜਦੋਂ ਉਸ ਸੱਚੇ ਦੀ ਵਡਿਆਈ ਕਰਦੇ ਹਾਂ ਆਪਾਂ, ਉਸ ਮੇਰੇ ਮਾਲਕ ਦੀ ਵਡਿਆਈ ਕਰਦੇ ਹਾਂ, ਸਿਫਤ ਸਲਾਹ ਦੇ ਅਸੀਂ ਗੀਤ ਗਾਉਂਦੇ ਹਾਂ, ਉਹੀ ਮਨੁੱਖ ਮੇਰੇ ਮਾਲਕ ਨੂੰ ਚੰਗਾ ਲੱਗਦਾ ਹੈ, ਚੰਗਾ ਲੱਗਦਾ ਹੈ। ਫਿਰ ਉਹ ਤੇਰੇ ਸਦਾ ਥਿਰ ਸਰੂਪ ਵਿੱਚ ਆਪਣਾ ਚਿੱਤ ਜੋੜ ਕੇ ਰੱਖਦਾ ਹੈ। ਕਿਹੜਾ ਮਨੁੱਖ? ਉਹ ਤੇਰੇ ਇਸ ਜੋਤ ਦੇ ਵਿੱਚ ਹਮੇਸ਼ਾ ਹੀ ਸਮਾਇਆ ਰਹਿੰਦਾ ਹੈ। ਕਿਹੜੀ ਜੋਤ ਦੇ ਵਿੱਚ?
ਜਿਹੜਾ ਸਾਡਾ ਮਨ ਹੈ, ਇਹ ਵੀ ਇੱਕ ਜੋਤ ਹੈ। ਅਕਾਲ ਪੁਰਖ ਪਿਤਾ ਪਰਮਾਤਮਾ ਉਹ ਵੱਡੀ ਜੋਤ ਹੈ। ਅਸੀਂ ਜੋਤ ਦੇ ਵਿੱਚੋਂ ਸਾਰੇ ਹੀ ਛੋਟੀ ਜੋਤ ਬਣ ਕੇ ਨਿਕਲੇ ਹਾਂ। ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਕਹਿੰਦਾ ਭਾਈ ਤੂੰ ਜੋਤ ਹੈ ਇੱਕ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਜੋਤ ਦੇ ਵਿੱਚੋਂ ਤੁਸੀਂ ਨਿਕਲੇ ਹੋਏ ਹੋ, ਆਪਾਂ ਨਿਕਲੇ ਹਾਂ, ਤੇ ਉਸ ਜੋਤ ਦੇ ਵਿੱਚ ਹੀ ਅਸੀਂ ਆਖਰ ਟਾਈਮ ਸਮਾਉਣਾ ਹੈ ਗੁਰੂ ਪਿਆਰਿਓ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਜਿਹੜਾ ਮਨੁੱਖ ਨੂੰ ਮੇਰਾ ਮਾਲਕ ਆਪਣੇ ਚਰਨਾਂ ਦੇ ਨਾਲ, ਸਾਰੇ ਗੁਰੂ ਪਿਆਰਿਓ ਇਸ ਸ਼ਬਦ ਦੇ ਅੰਦਰ ਜੁੜਨ ਦੀ ਗੱਲ ਕੀਤੀ ਹੈ, ਸਿਫਤ ਸਲਾਹ ਦੀ ਗੱਲ ਕੀਤੀ ਹੈ। ਸਾਰੀ ਇਸ ਸ਼ਬਦ ਦੇ ਅੰਦਰ ਮੇਰਾ ਮਾਲਕ ਕਿਰਪਾ ਕਰ ਰਿਹਾ ਕਿ ਜਿਹੜਾ ਮਨੁੱਖ ਨੂੰ ਤੂੰ ਆਪਣੇ ਚਰਨਾਂ ਦੇ ਵਿੱਚ ਜੋੜ ਲੈਣਾ ਹੈ, ਉਹ ਗੁਰੂ ਦੀ ਸਰਨੀ ਆ ਕਰਕੇ ਫਿਰ ਤੇਰੀ ਯਾਦ ਦੇ ਵਿੱਚ ਲੀਨ ਰਹਿੰਦਾ ਹੈ। ਘੁਮਾ ਫਿਰਾ ਕੇ ਗੱਲ ਉੱਥੇ ਹੀ ਆ ਰਹੀ ਗੁਰੂ ਪਿਆਰੇ ਵਾਰ-ਵਾਰ, ਕਿਉਂਕਿ ਪੰਕਤੀਆਂ ਗੁਰੂ ਸਾਹਿਬ ਸਾਨੂੰ ਫਰਮਾਨ ਕਰਦੇ ਨੇ ਕਿ ਜਿਸ ਨੂੰ ਤੂੰ ਆਪੇ ਮੇਲੇ ਸੋ ਗੁਰਮੁਖ ਰਹੈ ਸਮਾਈ। ਕਹਿੰਦਾ ਜਿਹਨੂੰ ਤੂੰ ਚਾਹੇ ਉਹਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਸਕਦਾ ਹੈ, ਮਿਲਾ ਸਕਦਾ ਹੈ, ਔਰ ਉਹਨੂੰ ਤੂੰ ਦਰਸ਼ਨ ਦੇ ਦਿੰਦਾ ਹੈ। ਐਉ ਕਹੈ ਨਾਨਕ ਸੱਚੇ ਮੇਰੇ ਸਾਹਿਬਾ, ਸੱਚੀ ਤੇਰੀ ਵਡਿਆਈ। ਤਾਂ ਗੁਰੂ ਪਿਆਰਿਓ ਫਿਰ ਉਹ ਸਦਾ ਕਾਇਮ ਰਹਿਣੇ ਵਾਲਾ ਮੇਰਾ ਮਾਲਕ ਦੀ ਜਿਹੜੀ ਵਡਿਆਈ ਹੈ ਉਹ ਸਦਾ ਹੀ ਰਹਿਣ ਵਾਲੀ ਹੈ, ਉਹਨੂੰ ਕੋਈ ਮਿਟਾਉਣ ਵਾਲੀ ਹਸਤੀ ਨਹੀਂ ਹੈ ਗੁਰੂ ਪਿਆਰਿਓ। ਇਸੇ ਕਰਕੇ ਅਸੀਂ ਵੀ ਉਹਦੇ ਗੁਣ ਗਾਈਏ, ਗੁਣ ਗਾ ਕੇ ਬਾਣੀ ਨੂੰ ਪੜ੍ਹ ਕੇ ਸੁਣਨਾ ਹੈ, ਸਮਝਣਾ ਹੈ ਔਰ ਫਿਰ ਉਹ 'ਤੇ ਅਮਲ ਕਰਨਾ ਹੈ। ਦੇਖੋ ਗੁਰੂ ਪਿਆਰਿਓ, ਅਸੀਂ ਅਮਲ ਨਹੀਂ ਕਰਦੇ, ਅਸੀਂ ਉਹ 'ਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਉਹਦੀ ਹਮੇਸ਼ਾ ਬਹਿੰਦਿਆਂ ਉੱਠਦਿਆਂ ਵਡਿਆਈ ਨਹੀਂ ਕਰਦੇ। ਪਰ ਭਾਵ ਕੀ ਆ ਪਤਾ? ਸੌਖਾ ਤਰੀਕਾ ਦੱਸਿਆ ਸਾਨੂੰ, ਬੜਾ ਸੌਖਾ ਤਰੀਕਾ ਦੱਸਿਆ। ਪਿਛਲੇ ਯੁੱਗਾਂ 'ਚ ਆਪਾਂ ਝਾਤੀ ਮਾਰ ਲਈਏ, ਬੜੇ ਕਠਿਨ ਭਗਤੀ ਹੈ, ਬੜੀ ਕਠਿਨ ਭਗਤੀ ਕਰਨੀ ਪੈਂਦੀ ਸੀ। ਮਿੱਟੀ ਵਿੱਚ ਮਿੱਟੀ ਹੋ ਜਾਂਦੇ ਸੀ, ਘਰਾਂ ਨੂੰ ਛੱਡ ਕੇ ਚਲੇ ਜਾਂਦੇ ਸੀ, ਔਰ ਆਹ ਜਿਹੜਾ ਯੁੱਗ ਹੈ, ਕਲਯੁੱਗ ਹੈ। ਕਲਯੁੱਗ ਦਾ ਭਾਵ ਜਿਹੜੀ ਸਾਡੀ ਹੁਣ ਸੋਚ ਬਦਲੀ ਹੈ, ਇਹਦੇ ਅਨੁਸਾਰ ਮੇਰੇ ਮਾਲਕ ਨੇ ਵੀ ਸਾਡੀ ਭਗਤੀ ਸੌਖੀ ਕਰਤੀ ਹੈ ਕਿ ਇਹ ਬੰਦੇ ਦੀਆਂ ਭੈੜੀਆਂ ਸੋਚਾਂ ਹੋ ਗਈਆਂ ਨੇ, ਇਹਨੂੰ ਨਿਕਲਣਾ ਬੜਾ ਔਖਾ ਹੈ ਇਸ ਜਾਲ ਦੇ ਵਿੱਚੋਂ, ਕਿਉਂ ਨਾ ਥੋੜ੍ਹਾ ਜਿਹਾ ਸੌਖਾ ਤਰੀਕਾ ਦੱਸ ਦਿੱਤਾ ਜਾਵੇ। ਸੌਖਾ ਤਰੀਕਾ ਕੀ ਹੈ? ਸੌਖਾ ਤਰੀਕਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਗੁਰਬਾਣੀ ਸਾਨੂੰ ਇੰਨੀ ਸਰਲ ਭਾਸ਼ਾ ਦੇ ਵਿੱਚ ਮੇਰੇ ਮਾਲਕ ਨੇ ਸਾਨੂੰ ਦਿੱਤੀ ਹੈ ਕਿ ਇਹ ਕਲਯੁਗ ਜੀ ਪੜ੍ਹੇ, ਪੜ੍ਹ ਕੇ ਉਹਨੂੰ ਸਮਝੇ, ਉਹ 'ਤੇ ਅਮਲ ਕਰੇ। ਹੁਣ ਜਿਹੜਾ ਪੜ੍ਹਿਆ ਲਿਖਿਆ ਉਹ ਇਹ ਕੰਮ ਕਰ ਲਏਗਾ, ਜਿਹੜਾ ਨਹੀਂ ਪੜ੍ਹਿਆ ਉਹ ਇਸ ਬਾਣੀ ਨੂੰ ਸੁਣੇ। ਸੁਣ ਕੇ, ਸੁਣਨ ਦਾ ਜ਼ਿਆਦਾ ਲਾਭ ਹੈ ਗੁਰੂ ਪਿਆਰਿਓ। ਸੁਣਨ ਦੇ ਵਿੱਚ ਚਿੱਤ ਜੋੜੇ, ਬੈਠੇ ਉਹ 'ਤੇ ਅਮਲ ਕਰੇ। ਗੁਰੂ ਪਿਆਰਿਓ, ਇਹ ਤੋਂ ਸੌਖਾ ਹੋਰ ਕੀ ਹੋ ਸਕਦਾ ਹੈ? ਫਿਰ ਸੌਖੇ ਤਾਂ ਰਸਤੇ ਬਹੁਤ ਲੱਭੇ ਆਪਾਂ, ਸੰਸਾਰ ਨੇ ਬਹੁਤ ਰਸਤੇ ਲੱਭੇ ਭਗਤੀ ਕਰਨ ਦੇ, ਪਰ ਉਹ ਸੌਖੇ ਰਸਤੇ ਭਗਤੀ ਕਰਕੇ ਅਸੀਂ ਭਵਜਲ ਨਹੀਂ ਪਾਰ ਕਰ ਪਾਵਾਂਗੇ, ਅਸੀਂ ਆਪਣਾ ਜਨਮ ਮਰਨ ਖਤਮ ਨਹੀਂ ਕਰ ਪਾਵਾਂਗੇ। ਕਿਉਂਕਿ ਅਸੀਂ ਆਏ ਹਾਂ ਗੁਰੂ ਪਿਆਰਿਓ ਆਪਣਾ ਜਨਮ ਮਰਨ ਖਤਮ ਕਰਨਾ। ਅਸੀਂ 84 ਲੱਖ ਜੂਨੀਆਂ ਦੇ ਵਿੱਚ ਨਹੀਂ ਜਾਣਾ। ਇਹ ਸਾਨੂੰ ਮੌਕਾ ਮਿਲਿਆ, ਸਾਨੂੰ ਵਾਰੀ ਮਿਲੀ ਹੈ, ਵਕਤ ਆ ਸਾਡੇ ਕੋਲ, ਸਵਾਸ ਹੈ ਸਾਡੇ ਕੋਲ ਕੀਮਤੀ। ਅਸੀਂ ਇਹ ਸਵਾਸਾਂ ਨਾਲ ਨਾਮ ਜਪ ਕੇ ਇਸ 84 ਲੱਖ ਜੂਨੀਆਂ ਦੇ ਵਿੱਚ ਨਹੀਂ ਗੁਰੂ ਪਿਆਰੇ ਜਾਣਾ, ਅਸੀਂ ਭਵਜਲ ਪਾਰ ਕਰਕੇ ਆਪਣੇ ਘਰ ਜਾਣਾ ਹੈ, ਆਪਣੇ ਘਰ ਜਾਣਾ, ਪਿਤਾ ਪਰਮਾਤਮਾ ਕੋਲ ਜਾਣਾ। ਇਸੇ ਕਰਕੇ 84 ਲੱਖ ਜੂਨੀਆਂ ਦੇ ਵਿੱਚੋਂ ਸਾਨੂੰ ਇੱਕ ਮੌਕਾ ਦਿੱਤਾ ਹੈ, ਸਰਦਾਰ ਜੂਨੀ ਦਿੱਤੀ ਹੈ, ਸਾਨੂੰ ਮੱਤ ਬੁੱਧ ਦਿੱਤੀ ਹੈ ਕਿ ਅਸੀਂ ਸੰਗਤ ਕਰ ਸਕਦੇ ਹਾਂ, ਅਸੀਂ ਭਗਤੀ ਕਰ ਸਕਦੇ ਹਾਂ, ਸੰਗਤ ਦੇ ਵਿੱਚ ਬੈਠ ਕੇ ਮਾਲਕ ਦੇ ਗੁਣ ਗਾ ਸਕਦੇ ਹਾਂ ਔਰ ਅਸੀਂ 84 ਦਾ ਗੇੜ ਕੱਟ ਕੇ ਆਪਣੇ ਘਰੇ ਜਾ ਸਕਦੇ ਹਾਂ। ਆਹ ਇੰਨੀ ਵੱਡੀ ਪਾਵਰ ਮੇਰੇ ਮਾਲਕ ਨੇ ਇਸ ਬੰਦੇ ਨੂੰ ਦਿੱਤੀ ਹੈ, ਇਸ ਬੰਦੇ ਨੂੰ ਇੰਨੀ ਵੱਡੀ ਤਾਕਤਾਂ ਦਾ ਮਾਲਕ ਬਣਾ ਕੇ ਭੇਜਿਆ ਇਸ ਮਨ ਨੂੰ, ਕਿ ਇਸ ਮਨ ਨੂੰ, ਇਸ ਸਰੀਰ ਆ ਜੋ ਮਨ ਦੇ ਉੱਤੇ ਕੱਪੜ ਪਾਇਆ ਹੋਇਆ ਸਰੀਰ ਹੈ, ਇਹ ਇੱਕ ਨਗਰੀ ਦਾ ਰਾਜਾ ਬਣਾ ਕੇ ਭੇਜਿਆ ਹੈ। ਮਨ ਨੂੰ ਰਾਜਾ ਹੈ। ਕਾਇਆ ਨਗਰੀ ਇਹ ਮਨ ਰਾਜਾ, ਇਹ ਨਗਰੀ ਦਾ ਰਾਜਾ ਹੈ, ਪਰ ਇਹਦੀ ਅੱਜ ਹਾਲਤ ਗੁਰੂ ਪਿਆਰੇ ਦੇਖੋ ਭਿਖਾਰੀਆਂ ਨਾਲੋਂ ਵੀ ਜ਼ਿਆਦਾ ਭੈੜੀ ਹੈ। ਕਿਹਨਾਂ ਦੀ? ਸਾਰੇ ਨਹੀਂ, ਕੋਈ ਹੈਣ ਬਿਰਲੇ, ਪਰ ਜ਼ਿਆਦਾਤਰ ਭਿਖਾਰੀਆਂ ਨੂੰ ਵੀ ਮਨ ਦੀ ਹਾਲਤ ਭੈੜੀ ਹੋ ਰੱਖੀ ਹੈ। ਕਿਉਂ? ਅਸੀਂ ਕਰਮ ਹੀ ਇਹੋ ਜਿਹੇ ਕਰ ਰਹੇ ਹਾਂ, ਅਸੀਂ ਗੁਰਬਾਣੀ ਦੇ ਕਹੇ ਅਨੁਸਾਰ ਚੱਲਦੇ ਨਹੀਂ ਹੈ, ਗੁਰੂ ਦੀ ਗੱਲ ਮੰਨਦੇ ਨਹੀਂ ਹੈ। ਤਾਂ ਗੁਰੂ ਪਿਆਰਿਓ, ਇਸੇ ਕਰਕੇ ਅਸੀਂ ਦੁਖੀ ਵੀ ਹੋ ਰਹੇ ਹਾਂ, ਸਾਨੂੰ ਰੋਗ ਵੀ ਲੱਗੇ ਨੇ, ਔਰ ਫਿਰ ਅਸੀਂ ਆਹ 84 ਲੱਖ ਦੇ ਗੇੜਾਂ 'ਚ ਅਸੀਂ ਫਿਰ ਪੈ ਜਾਣਾ ਹੈ ਜੇ ਅਸੀਂ ਭਗਤੀ ਨਾ ਕੀਤੀ। ਇਸੇ ਕਰਕੇ ਥੋੜ੍ਹਾ ਕੋਸ਼ਿਸ਼ ਕਰੋ, ਮੇਰਾ ਮਾਲਕ ਕਿਰਪਾ ਕਰੇ। ਤਾਂ ਇਹ ਸਤਿਗੁਰ ਨੇ ਆਪ ਹੀ ਕਿਰਪਾ ਕੀਤੀ ਹੈ ਗੁਰੂ ਪਿਆਰਿਓ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਇਹ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਇੱਥੋਂ ਤੱਕ ਜੋ ਵਿਚਾਰਾਂ ਹੋਈਆਂ ਨੇ, ਸਤਿਗੁਰ ਮੇਰਾ ਬਖਸ਼ਣ। ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਗੁਰਬਾਣੀ ਪੜ੍ਹਦੇ ਹੋਏ। ਦਾਸ ਕੋਸ਼ਿਸ਼ ਕਰ ਰਿਹਾ ਹੈ, ਉਪਰਾਲਾ ਕਰ ਰਿਹਾ ਹੈ, ਅੱਗੇ ਮੇਰੇ ਮਾਲਕ ਦੇ ਹੱਥ ਡੋਰ ਹੈ ਗੁਰੂ ਪਿਆਰਿਓ। ਸਤਿਗੁਰ ਬਖਸ਼ਣਹਾਰ ਹੈ, ਔਰ ਉਸ ਮੇਰੇ ਮਾਲਕ ਦੇ ਪਿਆਰੇ ਜੋ ਸੰਗਤ ਬਖਸ਼ਣਹਾਰ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।